ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Vicky Chahal, ਜ਼ਿਲ੍ਹਾ ਪ੍ਰੈਸ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜ਼ਿਲ੍ਹਾ ਕਪੂਰਥਲਾ। ਮੇਰੇ ਨਾਲ ਸ਼ਹਿਰੀ ਪ੍ਰਧਾਨ ਵਿੱਕੀ ਪੱਡਾ ਜੀ, ਬਲਾਕ ਪ੍ਰਧਾਨ ਅਮਰਜੀਤ ਢਪਈ ਜੀ ਅਤੇ ਢਪਈ ਤੋਂ ਹੀ ਮਨਜੀਤ ਸਿੰਘ ਜੀ ਸਾਡੇ ਨਾਲ ਇਸ ਟਾਈਮ ਹਾਜ਼ਰ ਹਨ। ਪਿਛਲੇ ਦਿਨਾਂ ਵਿੱਚ ਪੰਜਾਬ ਸਰਕਾਰ ਵੱਲੋਂ ਲਿਆਂਦੀ ਗਈ ਲੈਂਡ ਪੂਲਿੰਗ ਪਾਲਿਸੀ, ਜੋ ਕਿ ਆਪ ਸਭ ਨੂੰ ਪਤਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਇਸ ਦਾ ਵਿਰੋਧ ਹੋਇਆ ਸੀ। ਇਸੇ ਤਹਿਤ ਕਪੂਰਥਲਾ ਦੇ ਪਿੰਡ ਵਡਾਲਾ ਕਲਾਂ ਤੋਂ ਵੀ ਜੋ ਕਿਸਾਨਾਂ ਅਤੇ ਹੋਰ ਵੀਰਾਂ ਦੀ ਜ਼ਮੀਨ ਇਸ ਪਾਲਿਸੀ ਦੇ ਅੰਡਰ ਐਕਵਾਇਰ ਹੋਣੀ ਸੀ, ਉਹਨਾਂ ਨੇ ਸਾਡੇ ਜ਼ਿਲ੍ਹਾ ਪ੍ਰਧਾਨ ਹਰਜਿੰਦਰ ਸਿੰਘ ਰਾਣਾ ਜੀ ਨਾਲ ਸੰਪਰਕ ਕੀਤਾ ਸੀ ਅਤੇ ਉਹਨਾਂ ਵੱਲੋਂ ਵਿੱਢੇ ਘੋਲ ਦੇ ਵਿੱਚ ਉਹਨਾਂ ਦਾ ਸਾਥ ਦੇਣ ਦੀ ਸਾਨੂੰ ਹੁਕਮ ਲਾਇਆ ਗਿਆ ਸੀ, ਜਿਸ ਤਹਿਤ 30 ਜੁਲਾਈ ਦੀ ਟਰੈਕਟਰ ਮਾਰਚ, ਜਿਸ ਨੂੰ ਭਰਵਾਂ ਹੁੰਗਾਰਾ ਮਿਲਿਆ ਸੀ। ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਇਸ ਪਾਲਿਸੀ ਦੇ ਵਿਰੋਧ ਤੋਂ ਬਾਅਦ ਇਹ ਪਾਲਿਸੀ ਪੰਜਾਬ ਸਰਕਾਰ ਨੂੰ ਵਾਪਸ ਲੈਣੀ ਪਈ ਹੈ। ਇਸੇ ਪਾਲਿਸੀ ਦੇ ਵਾਪਸ ਲੈਣ ਦੇ ਸ਼ੁਕਰਾਨੇ ਵਜੋਂ ਵਡਾਲਾ ਕਲਾਂ ਦੀ ਸੰਗਤ ਵੱਲੋਂ ਪਰਸੋਂ ਰੋਜ਼ ਤੋਂ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਹੋਏ ਸੀ, ਜਿਸ ਦੇ ਅੱਜ ਭੋਗ ਪਏ ਹਨ ਅਤੇ ਉਹਨਾਂ ਦੇ ਸੱਦੇ ਤੇ ਸਮੂਹ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜ਼ਿਲ੍ਹਾ ਕਪੂਰਥਲਾ ਨੇ ਅੱਜ ਹਾਜ਼ਰੀ ਭਰੀ ਹੈ ਜੀ।
MSP ਧੱਕੇ ਦੇ ਨਾਲ ਖੋਹੀ ਜਾ ਰਹੀ ਸੀਗੀ। ਕੌਮ ਦੇ ਬਹਾਦਰ ਜੁਝਾਰੂਆਂ ਨੇ, ਨੌਜਵਾਨਾਂ ਨੇ ਉਸ ਨੂੰ ਕਾਬੂ ਕੀਤਾ ਤੇ ਹਿੰਦੁਸਤਾਨ ਦੀ ਸਰਕਾਰ ਨੂੰ ਮਜਬੂਰ ਕਰ ਦਿੱਤਾ। ਜਿਹੜੇ ਕਾਲੇ ਕਾਨੂੰਨ ਸਾਡੇ ਉੱਪਰ ਧੱਕੇ ਦੇ ਨਾਲ ਸਰਕਾਰ ਥੋਪ ਰਹੀ ਸੀਗੀ, ਉਹ ਕਾਲੇ ਕਾਨੂੰਨ ਵਾਪਸ ਕਰਾਏ ਨੇ। ਹੁਣ ਫਿਰ ਇੱਕ ਨਵੀਂ ਨੀਤੀ ਪੰਜਾਬ ਸਰਕਾਰ ਨੇ ਚਲਾ ਦਿੱਤੀ ਆ, ਕਿਉਂਕਿ ਅਸੀਂ ਜਿਹੜੇ ਕਮਿਸ਼ਨ ਹੋ ਗਏ ਨਾ, ਪਾਰਟੀਆਂ ਬਾਜ਼ੀਆਂ ਦੇ ਉੱਪਰ ਉੱਠ ਕੇ ਗੱਲਾਂ ਕਰਦੇ ਆ। ਸਾਡਾ ਕਿਸੇ ਪਾਰਟੀ ਬਾਜ਼ੀ ਨਾਲ ਨਾਤਾ ਨਹੀਂ ਹੁੰਦਾ, ਕਿਉਂਕਿ ਜਦੋਂ ਕਿ ਗੁਰੂ ਦੀ ਹਜ਼ੂਰੀ ਵਿੱਚ ਆ ਜਾਂਦੇ ਆ, ਜਦੋਂ ਸਟੇਜ ਉੱਪਰ ਆ ਜਾਂਦੇ ਆ, ਆਹ ਲੈਂਡ ਪੂਲ ਨੀਤੀ ਜਿਹੜੀ ਨਵੀਂ ਸਰਕਾਰ ਨੇ ਸਾਡੇ ਉੱਪਰ ਧੱਕੇ ਦੇ ਨਾਲ ਥੋਪ ਰਹੀ ਸੀਗੀ, ਪਰ ਸਾਡੀਆਂ ਕਿਸਾਨ ਜਥੇਬੰਦੀਆਂ ਨੇ ਬੜਾ ਵੱਡਾ ਉਪਰਾਲਾ ਕੀਤਾ, ਬੜਾ ਵੱਡਾ ਯੋਗਦਾਨ ਪਾਇਆ, ਕਿਉਂਕਿ ਪੰਜਾਬ ਦੀ ਸਰਕਾਰ ਨੂੰ ਮਜਬੂਰ ਕਰ ਦਿੱਤਾ ਕਿ ਜਿਹੜੀਆਂ ਤੁਸੀਂ ਗਲਤ ਨੀਤੀਆਂ, ਗਲਤ ਫੈਸਲੇ ਸਾਡੇ ਉੱਪਰ ਥੋਪ ਰਹੇ ਜੋ, ਉਹ ਸਾਡੀਆਂ ਤੁਹਾਡੀਆਂ ਨੀਤੀਆਂ ਸਾਨੂੰ ਕਦੇ ਮਜਬੂਰ ਨਹੀਂ। ਸਾਡੇ ਨੌਜਵਾਨ ਕਿਸਾਨ ਜਥੇਬੰਦੀਆਂ, ਮਜ਼ਦੂਰ ਵੀਰ ਆਪਣੇ ਘਰਾਂ ਦਾ ਕੰਮਕਾਰ ਛੱਡ ਕੇ, ਸਾਡੇ ਸਾਰਿਆਂ ਦਾ ਫਰਜ਼ ਬਣਦਾ ਵਾ, ਜਿੱਥੇ ਜਿੱਥੇ ਵੀ ਕਿਸਾਨ ਜਥੇਬੰਦੀਆਂ ਵੱਲੋਂ ਸੱਦਾ ਪੱਤਰ ਦਿੱਤਾ ਜਾਂਦਾ, ਧਰਨੇ ਦਿੱਤੇ ਜਾਂਦੇ ਆ, ਉਸ ਜਗ੍ਹਾ ਤੇ ਪਹੁੰਚ ਕੇ ਵੱਧ ਤੋਂ ਵੱਧ ਕਿਸਾਨ ਜਥੇਬੰਦੀਆਂ ਦਾ ਆਪਾਂ ਸਾਥ ਦੇਵਾਂਗੇ। ਜਿੰਨਾ ਆਪਣਾ ਵੱਡਾ ਇਕੱਠ ਹੋਵੇਗਾ, ਓਨਾ ਸਰਕਾਰ ਨੂੰ ਪਤਾ ਲੱਗ ਜਾਵੇਗਾ ਕਿ ਕਿਸਾਨਾਂ ਦੇ ਵਿੱਚ ਬੜੀ ਵੱਡੀ ਏਕਤਾ ਹੈ, ਬੜਾ ਵੱਡਾ ਇਕੱਠ ਹੈ। ਇਹ ਇਕੱਠ ਦੇ ਨਾਲ ਬੰਦਾ ਸਭ ਕੁਝ ਪ੍ਰਾਪਤ ਕਰ ਸਕਦਾ, ਪਰ ਇਕੱਲਾ ਬੰਦਾ ਕੁਝ ਪ੍ਰਾਪਤ ਨਹੀਂ ਕਰ ਸਕਦਾ। ਇਹ ਸਾਰੀਆਂ ਪ੍ਰਾਪਤੀਆਂ ਆਪਣੀ ਏਕਤਾ ਦੇ ਨਾਲ ਆ। ਯੂਨੀਅਨ is strength ਆ, ਜਿੱਥੇ ਏਕਤਾ ਹੋਵੇ, ਉੱਥੇ ਬਲ ਮਜ਼ਬੂਤ ਹੋ ਜਾਂਦਾ। ਗੁਰੂ ਦੀ ਕਿਰਪਾ ਦੇ ਨਾਲ ਤੁਸੀਂ ਆਪਣੇ ਸੰਸਾਰੀ ਕਾਰਾਂ ਵਿਹਾਰਾਂ ਤੋਂ ਸੰਕੋਚ ਕਰਕੇ ਨਗਰ ਵਡਾਲੀ ਦੀ ਸੰਗਤ ਵੱਲੋਂ ਸ਼ੁਕਰਾਨੇ ਦੇ ਤੌਰ ਤੇ ਪਰਸੋਂ ਵਾਲੇ ਰੋਜ਼ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ਼੍ਰੀ ਅਖੰਡ ਪਾਠ ਸਾਹਿਬ ਕਰਵਾਏ ਸੀਗੇ। ਸ਼ੁਕਰਾਨਾ ਕਰੇ ਗੁਰੂ ਮਹਾਰਾਜ ਦਾ, ਸ਼ੁਕਰਾਨਾ ਕਰੇ ਸਾਡੇ ਕਿਸਾਨ ਸਿੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਦਾ, ਲੀਡਰਾਂ ਦਾ। ਬੜਾ ਵੱਡਾ ਉਪਰਾਲਾ, ਬੜਾ ਵੱਡਾ ਯੋਗਦਾਨ ਪਾ ਕੇ ਇਹਨਾਂ ਨੇ ਸਰਕਾਰ ਨੂੰ ਮਜਬੂਰ ਕਰ ਦਿੱਤਾ ਕਿ ਜੇ ਤੁਸੀਂ ਗਲਤ ਫੈਸਲੇ ਲੈ ਜਾਓ ਕਿਸਾਨਾਂ ਦੇ ਵਿਰੁੱਧ, ਉਹ ਤੁਹਾਡੀਆਂ ਨੀਤੀਆਂ, ਤੁਹਾਡੀਆਂ ਪਾਲਿਸੀਆਂ ਸਾਨੂੰ ਕਦੀ ਪ੍ਰਵਾਨਿਤ ਨਹੀਂ ਹੈਗੀਆਂ। ਗੁਰੂ ਕੇ ਸਿੱਖ ਸੰਗਤਾਂ ਵੱਲੋਂ ਬੇਅੰਤ ਮਾਨ ਸਨਮਾਨ ਹਾਜ਼ਰ ਹੋ ਰਿਹਾ। ਮਹਾਰਾਜ ਹਾਜ਼ਰੀਆਂ ਦਰ ਕੁਰਬਾਨ ਕਰਨ ਤੇ ਚੜ੍ਹਦੀਆਂ ਕਲਾ ਕਰਨ। ਆਓ ਮੈਂ ਕਿਸਾਨਾਂ ਦੇ ਪਰਥਾਏ ਇੱਕ ਕਵਿਤਾ ਲਿਖੀ ਆ, ਕਿਉਂਕਿ ਜਿਹੜੀਆਂ ਤੂੰ ਨੀਤੀਆਂ ਸਾਡੇ ਦੇ ਉੱਪਰ ਧੱਕੇ ਦੇ ਨਾਲ ਥੋਪ ਰਹੀਆਂ, ਉਹ ਸਾਨੂੰ ਕਦੇ ਵੀ ਪ੍ਰਵਾਨ ਨਹੀਂ ਤੇ ਨਾ ਕਦੀ ਹੋਣਗੀਆਂ। ਹਾਂ, ਜਿਹੜੇ ਕਿਸਾਨਾਂ ਦੇ ਹੱਕ ਦੀ ਗੱਲ ਹੈ, MSP ਲਾਗੂ ਕਰੋ ਸਾਰੀਆਂ ਫਸਲਾਂ ਤੇ, ਜਿਹੜਾ ਫਰਜ਼ ਬਣਦਾ ਕੁਝ ਸੈਂਟਰ ਕਰੇ, ਕੁਝ ਪੰਜਾਬ ਗੌਰਮੈਂਟ ਕਰੇ। ਕਿੱਡਾ ਵੱਡਾ ਨੁਕਸਾਨ ਪੰਜਾਬ ਦੀ ਧਰਤੀ ਤੇ ਹੜ੍ਹਾਂ ਦੇ ਨਾਲ ਹੋ ਗਿਆ, ਕੋਈ ਲੀਡਰ ਉਸ ਬੰਨੇ ਨਹੀਂ ਪਹੁੰਚਦਾ। ਗੁਰੂ ਕਿਰਪਾ ਕਰੇ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਆਪਣੇ ਸੰਸਾਰੀ ਕਾਰਾਂ ਵਿਹਾਰਾਂ ਤੋਂ ਸੰਕੋਚ ਕਰਕੇ ਉਹ ਜਿਹੜੇ ਵੀਰ ਹੜ੍ਹਾਂ ਦੇ ਵਿੱਚ ਪਰੇਸ਼ਾਨ ਹੋ ਰਹੇ ਨੇ, ਉਹਨਾਂ ਦਾ ਸਾਥ ਦਈਏ। ਮੈਂ ਕੱਲ੍ਹ ਤੱਕ ਰਿਹਾ ਸੀਗਾ, ਸਾਡੇ ਨਗਰ ਵੱਲੋਂ ਛੇ ਸੱਤ ਟਰਾਲੀਆਂ ਤੂੜੀ ਦੀਆਂ, ਚਾਰੇ ਦੀਆਂ ਭਰ ਭਰ ਕੇ ਉੱਥੇ ਡੰਗਰਾਂ ਵਾਸਤੇ ਲੋਕ ਪਹੁੰਚਾ ਰਹੇ ਸਨ। ਬੜਾ ਵੱਡਾ ਯੋਗਦਾਨ, ਬੜਾ ਵੱਡਾ ਉਪਰਾਲਾ ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ, ਉੱਥੇ ਨੌਜਵਾਨ ਸਿੰਘ ਸਭਾਵਾਂ ਵੱਲੋਂ ਵੀ ਕੀਤਾ ਜਾ ਰਿਹਾ। ਆ ਮੈਂ ਨਵੀਂ ਨਿਕੋਰ ਕਵਿਤਾ ਲਿਖੀ ਆ, ਕਿਉਂਕਿ ਜਿਹੜੇ ਸਾਡੇ ਉੱਪਰ ਤੂੰ ਧੱਕੇ ਦੇ ਨਾਲ ਕਾਨੂੰਨ
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ 'ਚ ਬੈਠੀ ਸਾਰੀ ਸਾਧ ਸੰਗਤ ਜੀ, ਤੇ ਆਪਾਂ ਸਾਰਿਆਂ ਨੂੰ ਪਤਾ ਹੈ ਅਸੀਂ ਅੱਜ ਕਿਸ ਮਸਲੇ ਦੇ ਵਿੱਚ ਇੱਥੇ ਇਕੱਠੇ ਹੋਏ ਆ। ਪੰਜਾਬ ਦੇ ਵਿੱਚ ਕਹਿੰਦੇ ਜੰਮਦਿਆਂ ਨੂੰ ਨਿੱਤ ਨਵੀਆਂ ਮੁਹਿੰਮਾਂ। ਇਹ ਮਤ ਸੋਚ ਲਿਓ ਕਿ ਇਹ ਜਿਹੜਾ ਸਮਾਂ ਆ, ਅੱਜ ਹੀ ਆਇਆ ਜਾਂ ਅੱਜ ਦੀਆਂ ਗੌਰਮੈਂਟਾਂ ਨੇ ਲਿਆਂਦਾ ਹੈ। ਇਹ ਸਮਾਂ ਸਾਡੇ ਬਜ਼ੁਰਗ ਵੀ ਹੰਢਾਉਂਦੇ ਰਹੇ ਆ, ਮਗਰ ਉਹਨਾਂ ਦੇ ਵਿੱਚ ਸਾਡੇ ਨਾਲੋਂ ਥੋੜ੍ਹਾ ਜਿਹਾ ਫਰਕ ਇੰਨਾ ਕੁ ਸੀ ਕਿ ਉਹ ਮੋਢੇ ਨਾਲ ਮੋਢਾ ਜੋੜ ਕੇ ਇਕੱਠੇ ਬਹੁਤ ਹੋ ਜਾਂਦੇ ਸੀ। ਬਾਪ ਮੇਰਾ ਗਿਆਨੀ ਚਰਨ ਸਿੰਘ ਢਾਡੀ ਸਿੰਘ ਹੁੰਦੇ ਸੀ, ਇੱਥੇ ਵੀ ਆਉਂਦੇ ਰਹੇ ਬਹੁਤ ਚਿਰ। ਉਹਨਾਂ ਨੂੰ ਮੈਂ ਦੇਖਦਾ ਰਿਹਾ ਕਿ ਜਦੋਂ ਵੀ ਕਿਤੇ ਮਹਾਰਾਜ ਆ ਉਹਨਾਂ ਨੂੰ ਸੁਨੇਹਾ ਲੱਗਣਾ ਤਾਂ ਉਦੋਂ ਚੱਕ ਜੇਲ੍ਹਾਂ ਭਰਨ ਵਾਸਤੇ ਤੁਰ ਪੈਂਦੇ ਸੀ। ਮੇਰਾ ਇਹ ਦੱਸਣ ਦਾ ਮਤਲਬ ਤਾਂ ਕਿ ਸਾਨੂੰ ਹੁਣ ਦੁਬਾਰਾ ਫਿਰ ਇਹਨਾਂ ਚੀਜ਼ਾਂ ਨੂੰ ਅਪਣਾਉਣਾ ਪਊਗਾ।
ਕਿਉਂਕਿ ਅਸੀਂ ਜਾਂ ਸਾਡਾ ਮੁਲਕ, ਕੱਲਾ ਪੰਜਾਬ ਹੀ ਨਹੀਂ, ਮੈਂ ਸਾਰੇ ਭਾਰਤ ਦੀ ਗੱਲ ਕਰਾਂ ਤਾਂ ਅਸੀਂ ਇੱਕ ਅੱਜ ਕੱਲ੍ਹ ਦੇ ਕਲਯੁਗੀ ਜਿਹੜੇ ਡਾਕੂ ਆ, ਉਹਨਾਂ ਦੇ ਅੜਿੱਕੇ ਆ ਚੁੱਕੇ ਆ। ਹਾਲਾਂਕਿ ਅਸੀਂ ਚੁਣਦੇ ਉਹ ਵੋਟਾਂ ਦੇ ਨਾਲ ਆ, ਅਸੀਂ ਆਪ ਹੀ ਚੁਣਦੇ ਆ, ਮਗਰ ਜਦੋਂ ਉਹ ਚੁਣਨ ਤੋਂ ਪਹਿਲਾਂ ਹੁੰਦੇ ਆ, ਉਹਨਾਂ ਦੇ ਰੁੱਖ ਰਵਾਨ ਕੁਝ ਹੋਰ ਹੁੰਦੇ ਆ। ਜਦੋਂ ਉਹ ਚੁਣ ਕੇ ਉਹ ਚਲੇ ਜਾਂਦੇ ਆ ਤੇ ਫਿਰ ਉਹ ਆਪਣੇ ਆਪ ਨੂੰ ਪੰਜਾਬ ਦਾ ਮਾਲਕ ਸਮਝਣ ਲੱਗ ਪੈਂਦੇ ਆ। ਤੇ ਮੈਂ ਇੱਥੇ ਛੋਟੀ ਜਿਹੀ ਬੇਨਤੀ ਕਰਦੇ ਆ, ਅਸੀਂ ਵੋਟ ਦਿੱਤੀ ਹੈ 5 ਸਾਲ ਵਾਸਤੇ ਉਧਾਰੀ ਉਸ ਲੀਡਰ ਨੂੰ। ਉਸ ਵੋਟ ਦਾ ਮਾਲਕ ਮੈਂ ਔਰ ਤੁਸੀਂ ਹੋ। ਤੇ ਮਾਲਕ ਕੌਣ ਹੋਇਆ? ਜਿਹੜਾ ਵੋਟ ਪਾ ਰਿਹਾ। ਜਿਹੜਾ 5 ਸਾਲ ਵਾਸਤੇ ਵੋਟ ਤੁਹਾਡੀ ਲੈ ਕੇ ਜਾ ਕੇ ਦਫ਼ਤਰ ਦੇ ਵਿੱਚ ਬੈਠ ਕੇ ਮੁੜ ਕੇ ਤੁਹਾਨੂੰ ਕੋਈ ਉਹ ਦਫ਼ਤਰੋਂ ਬਾਹਰ ਕੱਢਦਾ ਧੱਕੇ ਮਾਰ ਕੇ, ਉਹਨੂੰ ਕਮਲੇ ਨੂੰ ਇਹ ਨਹੀਂ ਪਤਾ ਕਿ ਇਸੇ ਬੰਦੇ ਦੀ ਵੋਟ ਦੀ ਪਾਵਰ ਦੇ ਨਾਲ ਇਹ ਕੁਰਸੀ ਮੈਨੂੰ ਮਿਲੀ ਆ। ਸਭ ਤੋਂ ਪਹਿਲਾਂ ਮੇਰੀ ਹੱਥ ਜੋੜ ਕੇ ਸਾਰੀ ਬੀਬੀਆਂ, ਮਾਈਆਂ, ਭੈਣਾਂ, ਭਰਾਵਾਂ ਨੂੰ, ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਆਪਣੇ ਆਪ ਨੂੰ ਮਾਲਕ ਸਮਝਣਾ ਸ਼ੁਰੂ ਕਰੋ। ਇਸ ਮੁਲਕ ਦੇ ਮਾਲਕ ਹੋ ਤੁਸੀਂ। ਤੁਸੀਂ 5 ਸਾਲ ਵਾਸਤੇ ਇੱਕ ਸਿਸਟਮ ਨੂੰ ਚਲਾਉਣ ਵਾਸਤੇ ਇਹਨਾਂ ਲੋਕਾਂ ਨੂੰ ਚੁਣਿਆ ਹੈ। ਇਹਨਾਂ ਲੋਕਾਂ ਨੇ ਅਗਾੜੀ ਡੀਸੀ, ਐਸਡੀ ਜਾਂ ਕੋਈ ਹੋਰ ਜਿਹੜਾ ਤੰਤਰ ਮੰਤਰ ਉਹ ਚੁਣਿਆ ਹੈ। ਇਹਦਾ ਮਤਲਬ ਜਿਹੜਾ ਪ੍ਰਸ਼ਾਸਨ ਹੈ, ਸਾਡੇ ਨੌਕਰ ਦਾ ਨੌਕਰ ਹੈ। ਔਰ ਮਜ਼ੇਦਾਰ ਗੱਲ ਨਹੀਂ, ਉਹੋ ਹੀ ਪ੍ਰਸ਼ਾਸਨ ਸਾਡੇ ਪਿੰਡਾਂ ਦੇ ਵਿੱਚ ਡਾਂਗਾਂ ਮਾਰਨ ਡਿਆ, ਚਾਹੇ ਉਹ ਟੀਚਰ ਹੋਣ, ਚਾਹੇ ਉਹ ਕਿਸਾਨ ਹੋਣ, ਚਾਹੇ ਉਹ ਮਜ਼ਦੂਰ ਹੋਣ। ਇੱਕ ਮਾਲਕ ਦੇ ਨੌਕਰ ਡਾਂਗਾਂ ਮਾਰੇ। ਇਸ ਮੁਲਕ ਤੋਂ ਬਗੈਰ ਮੈਂ ਕੋਈ 25-26 ਮੁਲਕ ਘੁੰਮ ਲਿਆ ਹੁਣ ਤੱਕ, ਮੈਂ ਦੂਸਰੇ ਕਿਸੇ ਮੁਲਕ ਦੇ ਵਿੱਚ ਨਹੀਂ ਦੇਖਿਆ ਕਿ ਮਾਲਕ ਦੇ ਨੌਕਰ ਡਾਂਗਾਂ ਮਾਰਦਾ ਹੋਵੇ, ਮਗਰ ਸਾਡੇ ਪੈ ਰਹੀ ਹੈ। ਇਸ ਲਈ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਕਹਿੰਦੇ ਹੁੰਦੇ ਕਿ ਇਕੱਠ ਲੋਹੇ ਦੀ ਲੱਠ, ਇਕੱਠੇ ਹੋ ਜਾਓ। ਇਕੱਲੇ ਇੱਕ ਪਿੰਡ ਦਾ ਕੰਮ ਨਹੀਂ ਰਿਹਾ। ਇੱਕ ਨਵੀਂ ਖਬਰ ਆ ਰਹੀ ਹੈ ਕੱਲ੍ਹ ਦੀ ਕਿ ਮੋਹਾਲੀ ਦੇ 25 ਪਿੰਡਾਂ ਦੀ ਪੰਚਾਇਤੀ ਪੈਲੀ ਜਿਹੜੀ ਹੈ, ਜ਼ਬਰਦਸਤੀ ਡੀਸੀਆਂ ਨੇ ਫੋਨ ਕਰਤੇ ਹੈ ਸਰਪੰਚਾਂ ਨੂੰ ਵੀ ਜਾਂ ਤਾਂ ਆਪਣਾ ਮਤਾ ਪਾ ਕੇ ਪੈਲੀ ਜਿਹੜੀ ਹੈ ਸਰਕਾਰ ਦੇ ਨਾਂ ਕਰ ਦਿਓ, ਨਹੀਂ ਤਾਂ ਅਸੀਂ ਦੂਜੇ ਤਰੀਕੇ ਨਾਲ ਕਰਾ ਲਾਂਗੇ। ਇਹ ਇਕੱਲਾ 25 ਪਿੰਡ ਮੋਹਾਲੀ ਦੇ ਨਹੀਂ, ਇਹ ਸਾਡੇ ਪਿੰਡਾਂ ਦੀ ਜਿਹੜੀ ਪੰਚਾਇਤੀ ਪੈਲੀ ਆ, ਉਹਦੀ ਵੀ ਵਾਰੀ ਆਉਣੀ ਹੈ। ਇਸ ਲਈ ਜਿੱਥੇ ਅਸੀਂ ਆਪਣੇ ਜੀਵਨ ਦਾ, ਆਪਣੇ ਨਿਆਣਿਆਂ ਨੂੰ ਪੜ੍ਹਾਉਣ ਦਾ ਅੱਗੇ ਤੋਰਨ ਦਾ ਇੱਕ ਸਿਸਟਮ ਚਲਾ ਰਹੇ ਹਾਂ, ਤੇ ਨਾਲ ਸਾਨੂੰ ਆਪਣੇ ਮਾਲਕ ਹੋਣ ਦਾ ਵੀ ਇੱਕ, ਜਦੋਂ ਕਿ ਰਣਜੀਤ ਸਿੰਘ ਦਾ ਰਾਜ ਸੀਗਾ, ਦੁਨੀਆ ਦਾ ਸਭ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਪੰਜਾਬ ਸੀ। ਦੁਨੀਆ ਦਾ ਸਭ ਤੋਂ ਜਿਹੜੀ ਇਹਦੀ ਕਰੰਸੀ, ਇੱਕ ਜਿਹੜਾ ਸਿੱਕਾ ਹੁੰਦਾ ਸੀ, ਚਾਂਦੀ ਦਾ ਜਾਂ ਸੋਨੇ ਦਾ ਸਿੱਕਾ ਹੁੰਦਾ ਸੀ, 33 ਪਾਉਂਡ ਦੇ ਬਰਾਬਰ ਸਾਡੀ ਕਰੰਸੀ ਦੀ ਪਾਵਰ ਸੀ। ਅਸੀਂ 70 ਸਾਲ ਦੇ ਲੀਡਰ ਚੁਣ ਕੇ ਕੀ ਗਲਤੀ ਕਰ ਲਈ ਕਿ ਜਿਹੜਾ ਉਹ ਸਾਡਾ ਪਾਵਰਫੁਲ ਸਿੱਕਾ ਸੀ, ਹੁਣ 84-85 ਰੁਪਏ ਦੇ ਉੱਤੇ ਜਾ ਕੇ ਸਾਡਾ ਟਿਕ ਗਿਆ। ਸਾਨੂੰ ਕਿੱਥੋਂ ਚੱਕ ਕੇ ਕਿੱਥੇ ਮਾਰਿਆ ਇਹਨਾਂ ਲੋਕਾਂ ਨੇ। ਇਹ ਚਾਰ ਸਾਰੀਆਂ ਚੀਜ਼ਾਂ ਵਿਚਾਰਨ ਵਾਲੀਆਂ ਹੈ। ਮੈਂ ਨਹੀਂ ਕਹਿੰਦਾ ਕਿ ਵੋਟਾਂ ਨਹੀਂ ਪਾਉਣੀਆਂ ਚਾਹੀਦੀਆਂ, ਮੈਂ ਨਹੀਂ ਕਹਿੰਦਾ ਕਿ ਲੀਡਰ ਨਹੀਂ ਚੁਣਨੇ ਚਾਹੀਦੇ, ਮਗਰ ਸਾਨੂੰ ਸੂਝਵਾਨ, ਪੜ੍ਹੇ ਲਿਖੇ, ਜਿਹੜੇ ਕਿ ਲੀਡਰ ਤੁਹਾਡੇ ਬੱਚਿਆਂ ਦਾ ਭਵਿੱਖ ਬਣਾ ਸਕਣ, ਇਹਦੇ ਵਾਸਤੇ ਸਾਨੂੰ ਸਭ ਤੋਂ ਪਹਿਲਾਂ ਇਕੱਠੇ ਹੋਣਾ ਬਹੁਤ ਜ਼ਰੂਰੀ ਆ, ਅਤੀ ਜ਼ਰੂਰੀ ਹੈ। ਪਿੰਡੋਂ ਪਿੰਡ ਇਹ ਮਤ ਸੋਚਿਓ ਕਿ ਵਡਾਲੇ ਪੈਲੀ ਬਚ ਗਈ ਆ, ਤੇ ਧਾਰੀਵਾਲ ਦੀ ਵੀ ਬਚ ਜੂਗੀ। ਇਹ ਮਤ ਸੋਚਿਓ ਕਿ ਢਪਈ ਦੀ ਵੀ ਬਚ ਜੂਗੀ। ਆਉਣ ਵਾਲੇ ਸਮਿਆਂ ਦੇ ਵਿੱਚ ਇਹਨਾਂ ਨੇ ਸਭ ਤੋਂ ਪਹਿਲਾਂ ਜਿਹੜਾ ਜਦੋਂ ਦਾ ਅਸੀਂ ਧਰਨਾ ਛੱਡ ਗਏ ਆ, ਬੜੀਆਂ ਖੁਸ਼ੀਆਂ ਮਨਾਈਆਂ ਸੀ, ਜਿੱਤ ਗਏ, ਜਿੱਤ ਗਏ, ਜਿੱਤ ਗਏ। ਮੇਰੀਆਂ ਵੀਡੀਓ ਕੱਢ ਕੇ ਦੇਖੋ, ਮੈਂ ਉਦੋਂ ਵੀ ਕਿਹਾ ਸੀ, ਮੈਂ ਕਿਹਾ ਖੁਸ਼ੀਆਂ ਨਾ ਮਨਾਓ, ਇਹ ਕਮਲੇ ਬੈਠੇ ਬੈਠੇ, ਇਹ ਜਿਹੜੇ ਲੋਕ ਲੀਡਰ ਇੱਕ ਮਿੰਟ 'ਚ ਬਾਜੀ ਮਾਰ ਜਾਂਦੇ ਹੁੰਦੇ ਆ। ਉਹਨਾਂ ਦੂਸਰੇ ਤਰੀਕੇ ਦੇ ਨਾਲ ਉਹੀ ਕਾਨੂੰਨ ਤੁਹਾਡੇ ਸਾਹਮਣੇ ਲਿਆ ਕੇ ਖੜੇ ਕਰ ਦਿੰਦੇ ਆ ਤੇ ਗਾਂਹ ਵੀ ਕਰਦੇ ਰਹਿਣਗੇ। ਇਸ ਲਈ ਛੋਟੀਆਂ ਛੋਟੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਲੜਾਈਆਂ, ਹੁਣ ਵੀ ਮੈਂ ਪਿੱਛੇ ਜਦੋਂ ਆਉਣ ਡਿਆ ਸੀ ਤੇ ਢਪਈ ਇੱਕ ਮਾੜਾ ਜਿਹਾ ਵਾਕਿਆ ਸਾਹਮਣੇ ਆਇਆ। ਛੋਟੀਆਂ ਛੋਟੀਆਂ ਆਪਣੀਆਂ ਜਿਹੜੀਆਂ ਉਹਨਾਂ ਨੂੰ ਤਿਆਗ ਦਿਓ ਥੋੜੇ ਸਮੇਂ ਵਾਸਤੇ। ਜੇ ਰੰਜਿਸ਼ ਕਿਸੇ ਚੀਜ਼ ਦੇ ਨਾਲ ਹੈਗੀ ਵੀ ਆ, ਮੈਂ ਗੁਰਦੁਆਰੇ ਜਾਓ, ਮੱਥਾ ਟੇਕੋ ਤਾਂ ਆਪਣੇ ਸਾਰੇ ਦੂਰ ਕਰ ਦਿਓ, ਕਿਉਂਕਿ ਵੱਡੀ ਲੜਾਈ ਸਾਡੇ ਸਿਰ ਦੇ ਉੱਤੇ ਅਗਾੜੀ ਖੜੀ ਹੈ। ਬਹੁਤ ਜਲਦੀ ਹੋ ਸਕਦਾ ਹੈ ਦਸੰਬਰ ਜਾਂ ਅਗਲੀ 26 ਦੇ ਵਿੱਚ, ਜਨਵਰੀ ਮਾਰਚ ਤੱਕ ਇੱਕ ਬਹੁਤ ਵੱਡਾ ਘੱਲੂਘਾਰਾ ਦੁਬਾਰਾ ਪੰਜਾਬ ਤੇ ਹੋਣਾ ਹੈ। ਉਹਦੀਆਂ ਤਿਆਰੀਆਂ ਪੂਰੀਆਂ ਕੀਤੀਆਂ ਹੋਈਆਂ। ਉਸੇ ਕਰਕੇ ਸਾਨੂੰ ਮਜ਼ਦੂਰਾਂ ਨੂੰ ਕਿਸਾਨਾਂ ਨਾਲ ਤੋੜਿਆ ਜਾ ਰਿਹਾ ਹੈ, ਕਿਸਾਨਾਂ ਨੂੰ ਮਜ਼ਦੂਰਾਂ ਨਾਲ ਤੋੜਿਆ ਜਾ ਰਿਹਾ ਹੈ। ਕੁਛ ਕੁ ਸਾਡੀ ਸ਼ਕਲ ਵਰਗੇ, ਸਾਡੇ ਪੱਗਾਂ ਬੰਨ੍ਹੀਆਂ ਵਰਗੇ ਬੰਦੇ ਸਾਡੇ ਵਿੱਚ ਆ ਕੇ ਮਜ਼ਦੂਰਾਂ ਦੀ ਹੱਕ ਦੀ ਗੱਲ ਕਰੀ ਜਾਂਦੇ ਆ। ਕੁਛ ਲੋਕ ਸਾਡੇ ਜੱਟਾਂ ਦੀ, ਜ਼ਿਮੀਂਦਾਰਾਂ ਦੀ ਗੱਲ ਕਰੀ ਜਾਂਦੇ ਆ। ਉਹ ਸਾਡੀਆਂ ਗੌਰਮੈਂਟ ਦੀਆਂ ਚਾਲਾਂ, ਸਮਝੋ ਵੀਰੋ, ਉਹਦੇ ਵਿੱਚ ਨਾ ਆਓ। ਜੇ ਕੋਈ ਇਹੋ ਜਿਹਾ ਬੰਦਾ ਤੁਹਾਡੇ ਦੇ ਵਿੱਚ ਆਉਂਦਾ ਤਾਂ ਉਸ ਵੇਲੇ ਕਹਿੰਦੇ, ਭਾਈ ਤੇਰੇ ਨਾਲੋਂ ਜ਼ਿਆਦਾ ਸਿਆਣਾ ਮੈਂ ਆ, ਮੈਨੂੰ ਪਤਾ ਕਿ ਕੀ ਹੋ ਰਿਹਾ ਹੈ ਔਰ ਕੀ ਕਰਨਾ ਹੈ, ਉਹ ਵੀ ਮੈਨੂੰ ਪਤਾ ਹੈ। ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਫਿਰ ਵੀ ਆਖਰੀ ਮੇਰੀ ਇਹੀ ਸਲਾਹ ਸਾਰਿਆਂ ਨੂੰ, ਪਿੰਡੋਂ ਪਿੰਡ ਇੱਕ ਆਪਣੀ ਇਹ ਬਣਾ, ਜਿੱਦਾਂ ਅਸੀਂ ਯੂਨੀਅਨ ਬਣਾਈ ਹੈ, ਤਕਰੀਬਨ 2.5 ਸਾਲ ਤੋਂ ਮੈਂ ਜਦੋਂ ਦੁਬਈ ਤੋਂ ਆ ਗਿਆ ਸੀ, ਆਉਂਦੇ ਹੀ ਯੂਨੀਅਨ ਦੇ ਨਾਲ ਜੁੜ ਗਿਆ ਸੀ। ਉਹ ਅੱਜ ਤੱਕ ਅਸੀਂ ਦੋ ਤਿੰਨ ਜਣੇ ਤੁਰੇ ਸੀ, ਅੱਜ ਸਾਡਾ ਕਾਫਲਾ ਜਿਹੜਾ ਹਜ਼ਾਰਾਂ 'ਚ ਹੋ ਗਿਆ। ਤੇ ਮੈਂ ਚਾਹੁੰਦਾ ਹਾਂ ਪਿੰਡੋਂ ਪਿੰਡੀ ਹਰੇਕ ਪਿੰਡ ਦੇ ਵਿੱਚ ਆਪਣੀ ਆਪਣੀ ਇੱਕ ਯੂਨੀਅਨ ਹੋਣੀ ਚਾਹੀਦੀ ਹੈ, ਉਹ ਡਿਸਟ੍ਰਿਕਟ ਲੈਵਲ ਤੇ ਇਕੱਠੀ ਹੋਣੀ ਚਾਹੀਦੀ ਹੈ, ਫਿਰ ਪੰਜਾਬ ਲੈਵਲ ਤੇ ਇਕੱਠੀ ਹੋਣੀ ਚਾਹੀਦੀ ਹੈ। ਇੰਨੀਆਂ ਕੁ ਬੇਨਤੀਆਂ ਦੇ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਧੰਨਵਾਦੀ ਹਾਂ ਵਡਾਲਾ ਪਿੰਡ ਦੇ ਕਿ ਜਿਨ੍ਹਾਂ ਨੇ ਸਾਨੂੰ ਮਾਣ ਬਖਸ਼ਿਆ ਆ। ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਹਦੀ ਅਗਵਾਈ ਮਨਜੀਤ ਸਿੰਘ ਧਨੇਰ ਕਰ ਰਿਹਾ ਆ। ਸਾਡੇ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਰਾਣਾ ਜੀ ਥੋੜ੍ਹਾ ਜਿਹਾ ਜ਼ਰੂਰੀ ਰੁਝੇਵਿਆਂ ਦਾ ਕਰਕੇ ਚੰਡੀਗੜ੍ਹ ਗਏ ਹੋਏ ਸੀਗੇ, ਬਾਕੀ ਇਹ ਸਾਰੀ ਟੀਮ ਇੱਥੇ ਆਈ ਹੋਈ ਆ। ਦੋਸਤੋ, ਜਿਹੜੀ ਇਹ ਲੜਾਈ ਸੀ ਲੈਂਡ ਪੂਲਿੰਗ ਦੀ, ਇਹ ਸਮੁੱਚੇ ਭਾਈਚਾਰੇ ਦੀ ਆਪਣੀ ਸੀ। ਇਹਦੀ ਆਪਾਂ ਜਿਹੜਾ ਏਕੇ ਨਾਲ ਹੀ ਆਪਾਂ ਲੜਾਈ ਜਿੱਤੀ ਆ। ਆਪਾਂ ਸਾਰੇ ਪਿੰਡੋਂ ਪਿੰਡ ਏਕਾ ਹੋਇਆ ਆ, ਗੌਰਮੈਂਟ ਦੇ ਆਪਾਂ ਵਿਰੋਧ 'ਚ ਬਣੇ ਹੋਏ ਆ, ਤਾਂ ਹੀ ਇਹ ਆਪਾਂ ਲੜਾਈ ਹੋਈ ਜਿੱਤੀ ਆ। ਵੀਰੋ, ਇਹੋ ਜਿਹੀਆਂ ਲੜਾਈਆਂ ਆਪਾਂ ਨੂੰ ਹੋਰ ਵੀ ਬਹੁਤ ਲੜਨੀਆਂ ਪੈਣੀਆਂ ਆ, ਯੂਨੀਅਨਾਂ ਦੇ ਵਿੱਚ ਲੜੀਏ, ਕਿਉਂਕਿ ਇਹ ਭਗਵੰਤ ਮਾਨ ਜਾਂ ਮੋਦੀ ਤੱਕ ਨਹੀਂ ਇਹ ਲੜਾਈਆਂ, ਨਾ ਇਹ ਦੋਵੇਂ ਕਰਦੇ ਹੀ ਆ, ਇਹ ਵਰਲਡ ਲੈਵਲ ਦੀਆਂ ਲੜਾਈਆਂ ਆ। ਦੁਨੀਆ ਨੂੰ ਚਲਾਉਣ ਵਾਲੇ 10 ਤੋਂ 15 ਅਮੀਰ ਬੰਦੇ ਆ, ਉਹ ਇਹਨਾਂ ਦੇ ਗਲ ਗੂਠਾ ਦਿੰਦੇ ਆ।
ਕਿ ਐਦਾਂ ਨਹੀਂ ਕਰਨਾ, ਐਦਾਂ ਨਹੀਂ ਕਰਨਾ। ਹੁਣ ਆਪਾਂ ਨੂੰ 50% ਟੈਰਿਫ ਲਾਤਾ ਆ। ਆਪਣੀ ਡਾਇਆ ਖਾਦ ਜਿਹੜੀ ਸੀ ਅਮਰੀਕਾ ਤੋਂ, ਕੈਨੇਡਾ ਤੋਂ ਜਾਂ ਦੁਬਈ ਤੋਂ ਆਉਂਦੀ ਸੀ, ਉਹ ਵੀ ਬੰਦ ਹੋ ਗਈ ਆ। ਚਲੋ ਆਪਣੇ ਰਾਜਸੀ ਲੀਡਰਾਂ ਨੇ ਆਪਣਾ ਚੀਨ ਨਾਲ ਆਪਾਂ ਸੰਧੀ ਕਰ ਲਈ ਆ, ਚੀਨ ਤੋਂ ਆਪਾਂ ਨੂੰ ਹੁਣ ਡਾਇਆ ਖਾਦ ਮਿਲੂਗੀ। ਇਸ ਵਾਰੀ ਆਪਾਂ ਯੂਰੀਆ ਖਾਦ ਦੀ ਕਿੰਨੀ ਪ੍ਰੋਬਲਮ ਆਈ ਆ। ਵੀਰੋ, ਆਪਾਂ ਨੂੰ ਏਕੇ ਵਿੱਚ ਹੀ ਰਹਿਣਾ ਪਵੇਗਾ, ਤਾਂ ਹੀ ਆਪਾਂ ਲੜਾਈਆਂ ਜਿੱਤ ਸਕਾਂਗੇ। ਧੰਨਵਾਦ ਜੀ।